ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਖੇਤ ਤੇ ਹੁਣ ਬਲੌਗ ਥੋੜ੍ਹਾ ਜਿਹਾ ਲੇਟ ਸ਼ੁਰੂ ਕਰ ਚੁੱਕੇ ਹਾਂ। ਉਸ ਤੋਂ ਪਹਿਲਾਂ ਹੁਣ ਮੈਂ ਕੰਮ ਦਿਖਾਉਣਾ ਜੀ। ਆਪਾਂ ਸਰੋਂ ਵੱਢ ਚੁੱਕੇ ਹਾਂ, ਸਰੋਂ ਕੱਟਤੀ ਸਵੇਰੇ ਆ ਕੇ ਸਾਰੇ। ਅੱਜ ਜਿਹੜੀ ਮਾੜੀ ਮੋਟੀ ਰਹਿੰਦੀ ਆ, ਬਾਹਰ ਡੌਡਾਂ ਤੇ ਰਹਿ ਗਈ ਜੀ, ਜਿਵੇਂ ਉਹ ਰਹਿ ਗਈ ਬਰਸੀਨ ਤੇ, ਉਹ ਘੁੱਦਾ ਕੱਟ ਵੱਢੀ ਜਾਂਦਾ ਜੀ। ਆਹ ਦੇਖੋ, ਕਣਕਾਂ ਵੀ ਤਕਰੀਬਨ ਹੁਣ ਆ ਹੀ ਗਈਆਂ ਜੀ। ਬਸ ਮੇਰੇ ਹਿਸਾਬ ਨਾਲ ਵੀ 12-13 ਤਰੀਕ ਵਿਸਾਖੀ ਤੱਕ ਵਾਢੀ ਪੈ ਜਾਣੀ ਆ। ਤੇ ਇਹ ਆਪਣੇ ਚੱਪਣ ਕੱਦੂ ਲਾਏ ਹੋਏ ਨੇ, ਲੱਗੇ ਵੀ ਪਏ ਨੇ ਮਾੜੇ ਮਾੜੇ, ਆ ਗਿਆ ਫੁੱਲ ਇਹਨਾਂ ਤੇ। ਤੇ ਬਸ ਸਮਝ ਲਓ ਜੀ, ਹਾੜੀ ਦੀ ਫਸਲ ਸ਼ੁਰੂ ਹੋ ਗਈ, ਚੱਲ ਪਿਆ ਕੰਮ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਹਰਾ ਲੈ ਕੇ ਫਿਰ ਤੁਹਾਨੂੰ ਇੱਕ ਅੱਜ ਸ਼ਹਿਰ ਸਬਸਿਡੀ ਤੇ ਬੀਜ ਮਿਲਦਾ ਮੂੰਗੀ ਦਾ, ਦਿਖਾਉਣੇ ਕਿਹੋ ਜਿਹਾ, ਜੇ ਤਾਂ ਵਧੀਆ ਹੋਇਆ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਸਲਾਹ ਬੀਜਣ ਦੀ। ਸਬਸਿਡੀ ਤੇ ਮਿਲਦਾ ਜੀ, 85 ਕੁ ਰੁਪਈਏ ਕਹਿੰਦੇ ਨੇ ਖੇਤੀਬਾੜੀ ਦਫ਼ਤਰ ਚੋਂ। ਤੇ ਤੁਸੀਂ ਵੀ ਆਪਦੇ ਨਜ਼ਦੀਕੀ ਖੇਤੀਬਾੜੀ ਦਫ਼ਤਰ 'ਚ ਪਤਾ ਕਰਕੇ ਲੈ ਲਿਓ। ਚਲੋ ਕਰਦੇ ਹਾਂ। ਤੁਹਾਨੂੰ ਦੱਸਿਆ ਸੀ ਬੀਜ ਲੈਣ ਤੇ ਜਾ ਕੇ ਮਿਲਦਾ ਹੁਣ ਪਹਿਲਾਂ ਜੋਸ਼ੀ ਨੂੰ, ਮਿਲਾਉਣਾ ਡਾਕਟਰ ਨੂੰ, ਤੇ ਫਿਰ ਚੱਲਦੇ ਹਾਂ ਬਰਨਾਲੇ। ਚਲੋ ਆ ਜਾਓ, ਮਿਲੋ। ਲੋ ਜੀ, ਹੁਣ ਮਿਲੋ ਡਾਕਟਰ ਜੋਸ਼ੀ ਨੂੰ।
ਬੜਾ ਹੀ ਲਾਤਾ ਤੂੰ ਯਾਰ ਬੰਦਾ ਕਿ ਤੂੰ ਕੀ ਆ?
ਕਿੱਥੇ ਟਾ ਵੀਰੇ, ਨਹਾਉਣ ਲੱਗ ਗਿਆ ਸੀ ਪਤਾ ਮੈਂ।
ਨਹਾਉਣ ਲੱਗਾ? ਨਹਾਉਣ ਹਾਥੀ ਨੇ ਨਹਾਉਣਾ ਸੀ, ਬੰਦੇ ਨੇ ਨਹਾਉਣਾ ਸੀ?
ਹਾਂ, ਦੇਖ ਤਾਂ ਲੈ ਮੇਰਾ ਸਰੀਰ ਕਿਹੋ ਜਿਹਾ। ਅੱਜ ਲਈ ਫਿਰ ਉੱਠ। ਹੋਰ ਗੁਰਜੰਟ ਸਿੰਘ?
ਲੋਟ ਹੈ ਜੀ।
ਦੱਸੋ ਕੋਈ ਸਮਾਚਾਰ।
ਕੋਈ ਸਮਾਚਾਰ ਨਹੀਂ ਸਾਡੇ ਕੋਲ।
ਤੂੰ ਆ ਜਾ, ਉੱਠ।
ਕੈਮਰਾ ਤਾਂ ਕੱਢ ਲਿਆ ਤੂੰ ਇੱਥੇ।
ਆ ਬਹੁਤ ਦੱਸ ਮਾੜਾ ਜਿਹਾ ਮੈਨੂੰ, ਤੇਰੇ ਚੈਨਲ ਦਾ ਨਾਂ ਕੀ ਆ? ਦੱਸੀ ਬੋਲੀ ਮਾੜਾ ਜਿਹਾ ਦੋ ਦੋ ਚੈਨਲਾਂ ਦੇ ਨਾਂ।
ਡਾਕਟਰ ਸੰਜੀਵ ਜੋਸ਼ੀ ਤੇ ਤੁਸੀਂ ਦੇਸੀ ਦਵਾਈਆਂ ਬਾਰੇ ਸੁਣ ਸਕਦੇ ਹੋ ਤੇ ਨਾਲ ਹੀ ਆਜ਼ਾਦ ਪੰਜਾਬ ਚੈਨਲ, ਜਿਹਤੇ ਆਪਾਂ ਪੋਡਕਾਸਟ ਵਗੈਰਾ ਵੀ ਕਰਦੇ ਆ। ਤੇ ਹੁਣ ਆਪਾਂ ਚੱਲਦੇ ਆ ਬਰਨਾਲੇ ਤੇ ਬਾਈ ਦਾ ਕੰਮ ਆ ਕੋਈ, ਸ਼ਾਇਦ ਕੁਝ ਲੈ ਕੇ ਆਉਣਾ ਨੇ ਤੇ ਨਾਲ ਮੈਨੂੰ ਲੈ ਕੇ ਮੂੰਗੀ ਲੈ ਕੇ ਆਉਣੀ ਹੈ।
ਮੂੰਗੀ। ਚਲ ਮਿਲਦੇ ਬਰਨਾਲੇ ਜਾ ਕੇ।
ਠੀਕ ਆ ਜੀ, ਧੰਨਵਾਦ।
ਆਪਾਂ ਪਹੁੰਚ ਚੁੱਕੇ ਜੀ ਖੇਤੀਬਾੜੀ ਦਫ਼ਤਰ ਬਰਨਾਲਾ ਵਿਖੇ। ਹੁਣ ਤੁਹਾਨੂੰ ਇੱਥੇ ਪਤਾ ਕਰਕੇ ਰੱਖਦੇ ਹਾਂ ਮੂੰਗੀ ਦਾ ਬੀਜ ਬਾਰੇ। ਤੇ ਇੱਧਰ ਹੈਗਾ ਸਿਵਲ ਪਸ਼ੂ ਹਸਪਤਾਲ ਬਰਨਾਲਾ, ਤੇ ਜਾ ਕੇ ਮਿਲਦੇ ਅੰਦਰ ਡਾਕਟਰ ਸੰਜੀਵ ਕੁਮਾਰ।
ਲੋ ਜੀ ਵੀਰ ਜੀ, ਆਪਾਂ ਖੇਤੀਬਾੜੀ ਦਫ਼ਤਰ ਤੋਂ ਉਹਨਾਂ ਨੇ ਸਾਨੂੰ ਇੱਕ ਪਰਚੀ ਬਣਾ ਕੇ ਦਿੱਤੀ ਸੀਗੀ। ਆਪਾਂ ਇੱਥੇ ਆਹ ਦੁਕਾਨ ਤੇ ਪਹੁੰਚ ਚੁੱਕੇ ਹਾਂ। ਇਹਨਾਂ ਨੇ ਆਪਾਂ ਨੂੰ ਬੀਜ ਦਿੱਤਾ ਤੇ ਇੱਕ ਆਹ ਫਾਰਮ ਦਿੱਤਾ ਸੀ ਖੇਤੀਬਾੜੀ ਦਫ਼ਤਰ ਵਾਲਿਆਂ ਨੇ, ਦੇਖ ਸਕਦੇ ਹੋ।
ਇਹ ਥੈਲੀ ਹੈ ਵੀ।
ਤੇ ਆਹ ਥੈਲੀ ਆਪਾਂ ਲੈ ਲਈ ਹੁਣ ਬੀਜ ਦੀ ਤੇ ਆਪਾਂ ਹੁਣ ਚੱਲਦੇ ਹਾਂ ਅੱਗੇ। ਆਹ ਦੇਖ ਲਓ ਤੁਸੀਂ, ਚੈੱਕ ਕਰ ਲਓ।
ਹੁਣ ਖਰੀਦਦੇ ਸਬਜ਼ੀ ਵੀਰੇ ਆਪਾਂ। ਸਾਹਮਣੇ HDFC bank ਇਹ ਹੈਗਾ ਜੀ 22 ਏਕੜ।
ਡਾਕਟਰ ਕੀ ਚੱਕੀ ਬੈਠਾ?
ਉਹ ਬੈਂਗਣੀ ਕਹਿੰਦੇ ਨੇ ਇਹਨੂੰ।
ਬਤਾਊਂ ਆ।
ਸਬਜ਼ੀ।
ਬੈਂਗਣੀ ਨਹੀਂ ਹੈਗੀ ਇਹ।
ਪਤਾ ਨਹੀਂ ਕੀ ਕਹਿੰਦੇ ਨੇ ਜਾਂ ਮੈਂ ਤਾਂ ਬੈਂਗਣੀ।
ਲਓ ਜੀ, ਮੂੰਗੀ ਦਾ ਬੀਜ ਲੈ ਕੇ ਆਪਾਂ ਪਹੁੰਚ ਗਏ ਸੀ ਘਰੇ ਤੇ ਹੁਣ ਜੈਨੀ ਨੂੰ। ਤੇ ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਖਤਮ। ਜੇ ਤੁਹਾਨੂੰ ਬਲੌਗ ਚੰਗਾ ਲੱਗਿਆ ਤਾਂ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ।